Himachal ਪ੍ਰਦੇਸ਼ ਦੇ ਵਿੱਚ ਸਾਡੇ ਇਤਿਹਾਸਕ ਸਥਾਨ ਹੈ ਜਾਂ ਗੁਰਦੁਆਰਾ ਸਾਹਿਬ ਹੈ, ਉੱਥੇ ਦਰਸ਼ਨ ਕਰਨ ਲਈ ਜਾਂਦੇ ਆ ਤੇ ਔਰ ਉਹਨਾਂ ਨੂੰ ਜ਼ਬਰਦਸਤੀ ਰੋਕਿਆ ਜਾਂਦਾ ਹੈ। ਜ਼ਬਰਦਸਤੀ ਉਹਨਾਂ ਦੇ ਨਿਸ਼ਾਨ ਸਾਹਿਬ, ਕੇਸਰੀ ਨਿਸ਼ਾਨ ਸਾਹਿਬ ਲਗਾਏ, ਉਹ ਵੀ ਹਟਾ ਦਿੱਤੇ ਜਾਂਦੇ ਆ। ਸੂਦ ਵਰਗੇ ਕੋਲ ਕੋਈ ਹੱਕ ਨਹੀਂ ਆ ਕਿ ਉਹ ਉੱਥੇ ਗਾਲੀ ਗਲੋਚ ਕਰੇ, ਗਾਲਾਂ ਕੱਢੇ ਔਰ ਉਹ ਝੰਡੇ ਉਤਾਰੇ। ਜੋ ਸਮਾਜ ਦੇ ਵਿੱਚ ਅੱਗ ਲਾਉਣ ਵਾਲਾ ਕੰਮ ਨਾ ਕਰੋ, ਕਿਉਂਕਿ ਪੰਜਾਬ ਨੇ ਪਹਿਲਾਂ ਹੀ ਬੜਾ ਸੰਤਾਪ ਭੋਗਿਆ ਹੈ, ਕਿਉਂਕਿ ਸਿੱਖ ਧਰਮ ਹਮੇਸ਼ਾ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ ਹੈ। ਕਦੀ ਵੀ ਕਿਸੇ ਤਰੀਕੇ ਦੀ ਕੋਈ ਅ, ਅ, ਅਲੱਗ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਕਿਸੇ ਵੀ ਸਿੱਖ ਨੇ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਬੰਦ ਕਰੋ। ਤੇਰੇ ਕੋਲ ਕੋਈ ਹੱਕ ਨਹੀਂ, ਤੇਰੇ ਕੋਲ ਕੋਈ ਰਾਈਟ ਨਹੀਂ ਹੈ ਕਿ ਤੂੰ ਜਿਹੜੇ ਸਾਡੇ ਨੌਜਵਾਨ ਜਾ ਰਹੇ ਆ, ਉਹਨਾਂ ਦੀਆਂ ਬਾਈਕ ਰੋਕ ਰੋਕ ਕੇ ਉਹਨਾਂ ਦੇ ਝੰਡੇ ਉਤਾਰੇ, ਫਿਰ ਉਹਨਾਂ ਨੂੰ ਪੈਰਾਂ ਦੇ ਵਿੱਚ ਝੰਡਿਆਂ ਨੂੰ ਸੁੱਟੇ ਔਰ ਉਹ ਬੇਅਦਬੀ ਕਰੇ। ਇਸ ਤਰ੍ਹਾਂ ਦਾ ਤੇਰੇ ਕੋਲ ਕੋਈ ਰਾਈਟ ਨਹੀਂ ਹੈ। ਅਗਰ ਇਹ ਕਰੇਗਾ ਤਾਂ ਫਿਰ ਤੈਨੂੰ ਇਹਦਾ ਭੁਗਤਣਾ ਪਏਗਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਕੁਝ ਸ਼ਰਾਰਤੀ ਅਨਸਰ ਜਿਹੜੇ ਆ, ਉਹ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਸਿੱਖ ਨੌਜਵਾਨ ਬੱਚੇ ਜਿਹੜੇ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਡੇ ਇਤਿਹਾਸਕ ਸਥਾਨ ਹੈ ਜਾਂ ਗੁਰਦੁਆਰਾ ਸਾਹਿਬ ਹੈ, ਉੱਥੇ ਦਰਸ਼ਨ ਕਰਨ ਲਈ ਜਾਂਦੇ ਆ ਔਰ ਉਹ ਸ਼ਰਧਾ ਭਾਵਨਾ ਦੇ ਨਾਲ ਬਾਈਕ ਤੇ ਜਾਂ ਮੋਟਰਸਾਈਕਲ ਤੇ ਜਾ ਰਹੇ ਹੁੰਦੇ ਆ ਔਰ ਉਹਨਾਂ ਨੂੰ ਜ਼ਬਰਦਸਤੀ ਰੋਕਿਆ ਜਾਂਦਾ ਹੈ।
भैया क्या कर रहे हैं?
ਜ਼ਬਰਦਸਤੀ ਉਹਨਾਂ ਦੇ ਨਿਸ਼ਾਨ ਸਾਹਿਬ, ਕੇਸਰੀ ਨਿਸ਼ਾਨ ਸਾਹਿਬ ਲਗਾਏ, ਉਹ ਵੀ ਹਟਾ ਦਿੱਤੇ ਜਾਂਦੇ ਆ। ਔਰ ਅਗਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਅਗਰ ਕੋਈ ਅ, ਝੰਡੇ ਲਗਾਏ ਆ ਤੇ ਕਿਸੇ ਅਮਨ ਸੂਦ ਵਰਗੇ ਕੋਲ ਕੋਈ ਹੱਕ ਨਹੀਂ ਆ ਕਿ ਉਹ ਉੱਥੇ ਗਾਲੀ ਗਲੋਚ ਕਰੇ, ਗਾਲਾਂ ਕੱਢੇ ਔਰ ਉਹ ਝੰਡੇ ਉਤਾਰੇ। ਜੇ ਕੋਈ ਗੈਰ ਕਾਨੂੰਨੀ ਕੰਮ ਹੈ ਤੇ ਉਹਦੇ ਲਈ ਕਾਨੂੰਨ ਹੈ, ਉਹਦੇ ਲਈ ਵਿਧੀ ਵਿਧਾਨ ਹੈ, ਲੇਕਿਨ ਕੋਈ ਇੰਡੀਵਿਜੂਅਲ ਆਪਣੇ ਹੱਕ ਆਪਣੇ ਹੱਥ ਦੇ ਵਿੱਚ ਕਾਨੂੰਨ ਨਹੀਂ ਲੈ ਸਕਦਾ ਔਰ ਕਿਸੇ ਨੂੰ ਗਾਲੀ ਗਲੋਚ ਨਹੀਂ ਕਰ ਸਕਦਾ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲ ਸਕਦਾ। ਤੇ ਉਹ ਅਮਨ ਸੂਦ ਨੇ ਜੋ ਕੁਝ ਬੋਲਿਆ, ਮੈਂ ਉਸ ਦੀ ਨਿੰਦਾ ਕਰਦਾ ਔਰ ਮੈਂ ਐਸੇ ਅਨਸਰਾਂ ਨੂੰ ਅ, ਚੇਤਾਵਨੀ ਦੇਣਾ ਚਾਹੁੰਦਾ ਕਿ ਇਹ ਅ, ਜੋ ਸਮਾਜ ਦੇ ਵਿੱਚ ਅੱਗ ਲਾਉਣ ਵਾਲਾ ਕੰਮ ਨਾ ਕਰੋ, ਕਿਉਂਕਿ ਪੰਜਾਬ ਨੇ ਪਹਿਲਾਂ ਹੀ ਬੜਾ ਸੰਤਾਪ ਭੋਗਿਆ ਹੈ ਔਰ ਹੁਣ ਸ਼ਾਂਤੀ ਦੇ ਨਾਲ ਪੰਜਾਬ ਦੇ ਵਿੱਚ ਜੋ ਆਪਸੀ ਭਾਈਚਾਰਾ ਹੈ, ਉਹ ਭਾਈਚਾਰਾ ਬਣਿਆ ਰਹਿਣ ਦਿਓ, ਕਿਉਂਕਿ ਸਿੱਖ ਧਰਮ ਹਮੇਸ਼ਾ ਸਰਬ ਸਾਂਝੀਵਾਲਤਾ ਦੀ ਗੱਲ ਕਰਦਾ ਹੈ। ਕਦੀ ਵੀ ਕਿਸੇ ਤਰੀਕੇ ਦੀ ਕੋਈ ਅ, ਅ, ਅਲੱਗ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਕਿਸੇ ਵੀ ਸਿੱਖ ਨੇ, ਲੇਕਿਨ ਇਸ ਤਰ੍ਹਾਂ ਦੇ ਅਨਸਰ ਕੋਈ ਪੰਜਾਬ ਦੇ ਵਿੱਚ ਵੀ ਐਸੇ ਅਨਸਰ ਹੈਗੇ ਸੀ ਜਿਹੜੇ ਅੱਗ ਲਾ ਰਹੇ ਸੀ ਤੇ ਹੁਣ ਹਿਮਾਚਲ ਦੇ ਵਿੱਚ ਵੀ ਇਹ ਅਮਨ ਸੂਦ ਨੇ ਜਿਹੜੀ ਅੱਗ ਲਾਉਣ ਦੀ ਗੱਲ ਕੀਤੀ ਆ, ਅਸੀਂ ਇਸ ਨੂੰ ਬਿਲਕੁਲ ਸਖਤੀ ਦੇ ਨਾਲ ਲਵਾਂਗੇ ਔਰ ਇਸ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ, ਚੇਤਾਵਨੀ ਦੇਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਬੰਦ ਕਰੋ। ਤੇਰੇ ਕੋਲ ਕੋਈ ਹੱਕ ਨਹੀਂ, ਤੇਰੇ ਕੋਲ ਕੋਈ ਰਾਈਟ ਨਹੀਂ ਹੈ ਕਿ ਤੂੰ ਜਿਹੜੇ ਸਾਡੇ ਨੌਜਵਾਨ ਜਾ ਰਹੇ ਆ, ਉਹਨਾਂ ਦੀਆਂ ਬਾਈਕ ਰੋਕ ਰੋਕ ਕੇ ਉਹਨਾਂ ਦੇ ਝੰਡੇ ਉਤਾਰੇ, ਫਿਰ ਉਹਨਾਂ ਨੂੰ ਪੈਰਾਂ ਦੇ ਵਿੱਚ ਝੰਡਿਆਂ ਨੂੰ ਸੁੱਟੇ ਔਰ ਉਹ ਬੇਅਦਬੀ ਕਰੇ। ਇਸ ਤਰ੍ਹਾਂ ਦਾ ਤੇਰੇ ਕੋਲ ਕੋਈ ਰਾਈਟ ਨਹੀਂ ਹੈ। ਅਗਰ ਇਹ ਕਰੇਗਾ ਤਾਂ ਫਿਰ ਤੈਨੂੰ ਇਹਦਾ ਭੁਗਤਣਾ ਪਏਗਾ।
क्या आप भिंडरावाले का समर्थन कर रहे हैं?
देखिए, मैं भिंडरावाले का समर्थन कर रहा हूँ या नहीं कर रहा, बात वो नहीं है। जिसकी भावना है, जो नौजवान जा रहे हैं, वो अगर उनको अपना आदर्श मानते हैं, तो अगर लगता है तुम्हें कि Himachal में ये उसकी कोई दिक्कत है, तो उसके लिए कानून है ना, उसके लिए पुलिस है। पुलिस वहाँ तमाशबीन खड़ी है और वो वहाँ पे इस तरीके की हरकत कर रहे हैं, ये बात जो है ये गलत है। इस, मैं किसी भी उस चीज़ का समर्थन नहीं करता हूँ जहाँ पे आपसी भाईचारा खराब हो, जहाँ पे देश की प्रभुसत्ता को कोई ठेस पहुँचे, जहाँ पे देश की अखंडता को कोई ठेस पहुँचे, मैं उसके हक में नहीं हूँ। लेकिन मैं ये जरूर कहता हूँ कि अगर किसी की भावना है, अगर उन्होंने कोई झंडा लगाया है तो झंडा प्यार से भी उतारा जा सकता है, झंडा पुलिस कानून भी है उसके लिए, लेकिन ऐसे शरारती अनसरों के पास कोई हक नहीं है कि वो उसको उतारे।